ਕਿਸਾਨਾਂ ਵੱਲੋਂ ਅੱਜ ਵੱਡਾ ਘਿਰਾਓ ਜੋ ਆ BJP ਦੇ ਜੋ ਮੰਤਰੀ ਸਾਹਿਬਾਨ ਹੈਗੇ ਨੇ, ਐਮਐਲਏ ਸਾਹਿਬਾਨ ਹੈਗੇ ਨੇ ਸ਼੍ਰੀ amritsar ਸਾਹਿਬ ਦੇ ਵਿੱਚ, ਉਹਨਾਂ ਦੇ ਘਰਾਂ ਦਾ ਕੀਤਾ ਗਿਆ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ ਅਮਰਪਾਲ ਸਿੰਘ ਬੋਨੀ ਉਹਨਾਂ ਦੇ ਘਰ ਦੇ ਬਾਹਰ। ਤਾਂ ਤੁਸੀਂ ਵੇਖ ਸਕਦੇ ਹੋ ਕਿਸਾਨਾਂ ਦਾ ਜੋ ਵੱਡਾ ਇਕੱਠ ਅੱਜ ਇੱਥੇ ਹੋ ਚੁੱਕਾ ਹੈ। ਤਾਂ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਉੱਥੇ ਹੀ ਜੇਕਰ ਦੂਸਰੀ ਤਰਫਾ ਗੱਲ ਕਰ ਲਈਏ ਤਾਂ ਜਿਹੜੇ ਕਿਸਾਨ ਜੋ ਹਰਿਆਣਾ ਬਾਰਡਰ ਤੇ ਬੈਠੇ ਹੋਏ ਨੇ, ਉਹਨਾਂ ਦੇ ਉੱਤੇ ਜਿਹੜੀ ਹੋ ਰਹੀ ਤਸ਼ੱਦਦ, ਉਹਨੂੰ ਦੇਖਦੇ ਹੋਏ ਅੱਜ ਉਹਨਾਂ ਵੱਲੋਂ ਇੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਆਪਣਾ ਇੱਕ ਵੱਡਾ ਇਕੱਠ ਕੀਤਾ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਕ ਤਰਫਾ ਜਿਹੜੀ ਆ ਫੋਰਸ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਉਹਨਾਂ ਦੇ ਘਰ ਦੇ ਬਾਹਰ ਕਿ ਕਿਸੇ ਤਰੀਕੇ ਦਾ ਕੋਈ ਵੀ ਜੋ ਹਿੰਸਾ ਜੋ ਇੱਥੇ ਨਾ ਹੋ ਸਕੇ। ਤੇ ਸਾਡੇ ਨਾਲ ਕੁਝ ਕਿਸਾਨ ਮੌਜੂਦ ਹੈਗੇ, ਗੱਲ ਵੀ ਕਰਾਂਗੇ। ਤਾਂ ਕਿਵੇਂ ਵੇਖਦੇ ਹੋ ਕਿ ਅੱਜ ਜਿਹੜਾ ਵੱਡਾ ਇਕੱਠ ਇੱਥੇ ਕੀਤਾ ਗਿਆ, ਕਿਉਂਕਿ ਟੋਲ ਵੀ ਫ੍ਰੀ ਕੀਤੇ ਗਏ ਸਨ, ਤਾਂ ਅੱਜ ਇੱਥੇ ਇੱਕ ਵੱਡਾ ਇਕੱਠ ਵੀ ਕੀਤਾ ਗਿਆ, ਕੀ ਮੁੱਖ ਕਾਰਨ ਕੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ BJP ਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਗਿਆ?
ਵੇਖੋ ਜੀ, ਸਾਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਕਾਲ ਆਈ ਸੀਗੀ ਵੀ ਆਪਣੇ ਜੋ ਭਰਾਵਾਂ ਤੇ ਤਸ਼ੱਦਦ ਹੋ ਰਿਹਾ, ਮੋਦੀ ਸਰਕਾਰ ਜਿਹੜੀਆਂ ਆਪਣੀਆਂ ਮੰਗਾਂ ਮੰਨ ਨਹੀਂ ਰਹੀ ਅਜੇ ਤੱਕ, ਜੋ ਸਾਡੇ ਨਾਲ 2020 ਤੋਂ ਲਾ ਕੇ ਜਿਹੜਾ ਸੀਗਾ ਉਹਨਾਂ ਨੇ ਮੰਨੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਅਜੇ ਤੱਕ ਮੰਨਿਆ ਨਹੀਂ ਜਾ ਰਿਹਾ। ਇਸ ਕਰਕੇ ਅੱਜ 3 ਦਿਨ ਦਾ ਅਸੀਂ ਜਿਹੜਾ ਸੀਗਾ BJP ਲੀਡਰਾਂ ਦੇ ਘਰਾਂ ਦਾ ਘਿਰਾਓ ਜਿਹੜਾ ਵਾ 3 ਦਿਨ ਵਾਸਤੇ ਲਗਾਤਾਰ ਸਮੁੱਚੇ ਪੰਜਾਬ ਦੇ ਵਿੱਚ ਕਰ ਰਹੇ ਹਾਂ ਤੇ ਦੂਸਰਾ ਅਸੀਂ ਜਿਹੜਾ ਟੋਲ ਆ ਉਹ ਫ੍ਰੀ ਕਰ ਰਹੇ ਹਾਂ। ਤੇ ਅੱਜ ਅਸੀਂ ਇੱਥੇ ਆ ਰਣਜੀਤ ਐਵਨਿਊ amritsar ਜਿਹੜਾ ਵਾ ਇਹ ਦੋ ਲੀਡਰਾਂ ਦਾ ਘਰ ਆ, ਇੱਕ ਬੋਨੀ ਦਾ ਤੇ ਛੀਨਾ ਸਾਹਿਬ ਦਾ, ਇਹ ਅਸੀਂ ਦੋਵਾਂ ਘਰਾਂ ਦਾ ਮੁਕੰਮਲ ਤੌਰ ਤੇ ਜਿਹੜਾ ਬਾਹਰ ਧਰਨਾ ਲਾ ਕੇ ਬੈਠੇ ਆ। ਬਾਕੀ ਔਰ ਜੇ ਸਾਨੂੰ ਕੋਈ ਹੋਰ ਕਾਲ ਆਉਂਦੀ ਹੈ ਘਿਰਾਓ ਕਰਨ ਵਾਸਤੇ ਤੇ ਅਸੀਂ ਘਰਾਂ ਦਾ ਘਿਰਾਓ ਵੀ ਕਰਾਂਗੇ।
ਜਿਹੜੇ ਅੱਜ ਤੁਸੀਂ ਧਰਨੇ ਲਗਾਏ ਆ, ਕੀ ਇਹ ਪੱਕੇ ਤੌਰ ਤੇ ਲਗਾਏ ਗਏ ਆ ਜਾਂ ਕੁਝ ਸਮੇਂ ਵਾਸਤੇ ਲਗਾਏ ਗਏ?
ਵੇਖੋ ਜੀ, ਇਹ 20, 21 ਤੇ ਆਪਣਾ 22 ਤੱਕ ਸ਼ਾਮ ਨੂੰ, ਅੱਜ ਅਸੀਂ 12 ਵਜੇ ਤੋਂ ਲਾ ਦਿੱਤਾ ਗਿਆ ਤੇ 22 ਦੀ ਸ਼ਾਮ ਤੱਕ ਜਿਹੜਾ ਵਾ ਇਹ ਲਗਾਤਾਰ ਜਾਰੀ ਰਹਿਣਗੇ। ਕੱਲ ਨੂੰ ਸਾਡੀ ਦਿੱਲੀ ਆਲ ਇੰਡੀਆ ਜਿਹੜੀ ਆ ਮੀਟਿੰਗ ਹੋ ਰਹੀ ਆ ਕਿਸਾਨਾਂ ਦੀ, ਉਹਦੇ ਵਿੱਚ ਜੇ ਕੋਈ ਪ੍ਰੋਗਰਾਮ ਵਧਾਉਣ ਦਾ ਆਉਂਦਾ ਜਾਂ ਕੋਈ ਹੋਰ ਐਕਸ਼ਨ ਬਦਲਣ ਦਾ ਆਉਂਦਾ ਤੇ ਉਹ ਜ਼ਰੂਰ ਲਾਗੂ ਕਰਾਂਗੇ ਅਸੀਂ।
ਨਾਲ ਨਾਲ ਖਾਸ ਕੀ ਸਮਝਦੇ ਹੋ ਕਿ ਸਰਕਾਰ ਦਾ ਮੁੱਖ ਰੋਲ ਕੀ ਹੈਗਾ ਕਿ ਹਲੇ ਤੱਕ ਕੋਈ ਕਾਰਵਾਈ ਜਾਂ ਕੋਈ ਸੁਣਵਾਈ ਕਿਉਂ ਨਹੀਂ ਕੀਤੀ?
ਵੇਖੋ ਜੀ, ਸਰਕਾਰ ਜਿਹੜੀ ਆ ਉਹ ਸਦਾ ਹੀ ਜਿਹੜੀ ਆ ਉਹ ਸਾਡੇ ਖਿਲਾਫ ਰਹੀ ਆ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦੇ ਸਾਰਿਆਂ ਦੇ ਖਿਲਾਫ ਆ। ਉਹ ਨਿੱਤ ਜਿਹੜੇ ਸਾਡੇ ਵੀਰ ਬਾਰਡਰਾਂ ਦੇ ਉੱਤੇ ਜਾ ਕੇ ਬੈਠੇ ਆ, ਉਹਨਾਂ ਦੇ ਨਾਲ ਮੀਟਿੰਗਾਂ ਜਿਹੜੀਆਂ ਉਹ ਕਰ ਰਹੀ ਆ, ਪਰ ਮੀਟਿੰਗਾਂ ਦੇ ਵਿੱਚ ਹੱਲ ਕੋਈ ਨਹੀਂ ਨਿਕਲ ਰਿਹਾ ਤੇ ਨਾ ਕੋਈ ਨਿਕਲਣ ਵਾਲਾ, ਕਿਉਂਕਿ ਜੇ ਮੀਟਿੰਗਾਂ ਦੇ ਵਿੱਚ ਹੱਲ ਕੱਢਣਾ ਹੁੰਦਾ ਉਹਨਾਂ ਨੇ ਤੇ ਸਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਸੱਦ ਕੇ ਉਹਦੇ ਮੀਟਿੰਗਾਂ ਕਰਕੇ ਹੱਲ ਕੱਢ ਸਕਦੇ ਸੀਗੇ, ਪਰ ਉਹਨਾਂ ਨੇ ਚੀਨ ਵਾਲਾ ਬਾਰਡਰ ਬਣਾਤਾ, ਪਾਕਿਸਤਾਨ ਵਾਲਾ ਬਾਰਡਰ ਬਣਾਤਾ ਤੇ ਉਹਦੇ ਵਿੱਚ ਸਾਨੂੰ ਇਹ ਲੱਗਦਾ ਵਾ ਵੀ ਕੋਈ ਨਾ ਕੋਈ ਜਿਹੜੀ ਹੈ ਸਰਕਾਰ ਦੀ ਨੀਤੀ ਦੇ ਵਿੱਚ ਸਾਨੂੰ ਸ਼ੱਕ ਲੱਗਣ ਡਿਆ।
ਇੱਥੇ ਜਿਸ ਤਰੀਕੇ ਦੇ ਨਾਲ ਫੋਰਸ ਲਗਾਈ ਗਈ ਆ ਘਰ ਦੀ ਸੇਫਟੀ ਵਾਸਤੇ, ਕਿਉਂਕਿ ਜਿੱਦਾਂ ਤੁਸੀਂ ਇੱਥੇ ਘਰ ਘਿਰਾਓ ਕੀਤਾ, ਤਾਂ ਕੀ ਲੱਗਦਾ ਕਿ ਜੋ ਮੰਤਰੀ ਸਾਹਿਬਾਨ ਹੈਗੇ ਨੇ ਉਹਨਾਂ ਤੱਕ ਤੁਹਾਡੀ ਗੱਲ ਪਹੁੰਚ ਪਾਏਗੀ?
ਵੇਖੋ ਜੀ, ਗੱਲ ਤੇ ਸਾਡੀ ਜਦੋਂ ਅਸੀਂ ਘਰਾਂ ਤੋਂ ਤੁਰੇ ਉਦੋਂ ਤੋਂ ਪਹੁੰਚਣੀ ਸ਼ੁਰੂ ਹੋ ਗਈ ਆ। ਇਹ ਤੇ ਅਸੀਂ ਹੁਣ ਮੋਦੀ ਸਰਕਾਰ ਨੂੰ ਜਿਹੜਾ ਜਿਹਦੇ ਘਰ ਅਗਾੜੀ ਬੈਠੇ ਆਪਾਂ ਤੇ ਉਹਨੂੰ ਇਸ ਗੱਲ ਦਾ ਨਹੀਂ ਪਤਾ ਕਾਹਦਾ ਕਰਕੇ ਬੈਠੇ ਆ, ਉਹਦੇ ਘਰਾਂ ਨੂੰ ਸਪੀਕਰ ਕਰਕੇ ਲਾ ਦਿੱਤੇ ਅਸੀਂ। ਜੇ ਕਿਤੇ ਸਾਨੂੰ ਲੋੜ ਪਈ ਤਾਂ ਉਹਦੇ ਘਰਾਂ ਤੋਂ ਲੰਘਣਾ ਬੰਦ ਵੀ ਕਰਾਂਗੇ, ਘਿਰਾਓ ਵੀ ਕਰਾਂਗੇ। ਪਰ ਇਹ ਆਪਣੇ ਆਪ ਹੀ ਜੇ ਤੇ ਪਹੁੰਚਾ ਦੇਣਗੇ ਉੱਥੋਂ ਤੱਕ ਮੋਦੀ ਤੱਕ ਸਾਡੀ ਆਵਾਜ਼ ਤੇ ਠੀਕ ਹੈ, ਨਹੀਂ ਤੇ ਫਿਰ ਸਾਨੂੰ ਪਹੁੰਚਾਉਣੀ ਆਉਂਦੀ, ਕਿਉਂਕਿ ਇਸ ਸਾਲ ਦੇ ਵਿੱਚ ਚੋਣਾਂ ਆ ਰਹੀਆਂ ਨੇ ਤੇ ਫਿਰ ਅਸੀਂ ਜਿਹੜੇ BJP ਦੇ ਲੀਡਰ ਆ, ਇਹ ਘਰਾਂ ਤੋਂ ਨਹੀਂ ਨਿਕਲਣ ਦਿਆਂਗੇ, ਘਰੀਂ ਵੜਨ ਦੀ ਤੇ ਦੂਰ ਦੀ ਗੱਲ ਹੈ।
ਤੇ ਅਗਰ ਕਿਉਂਕਿ ਕੱਲ 21 ਤਰੀਕ ਨੂੰ ਦਿੱਲੀ ਕੂਚ ਦੀ ਤਿਆਰੀ ਆ ਤੁਹਾਡੀ, ਜਿਹੜੀ ਦੂਜੀ ਆਪਣਾ ਕਹਿ ਸਕਦੇ ਜਥੇਬੰਦੀਆਂ ਹੈਗੀਆਂ ਨੇ, ਹਰਿਆਣੇ ਬੈਠੀਆਂ ਨੇ ਬਾਰਡਰ ਤੇ, ਤਾਂ ਅਗਰ ਉਹ ਦਿੱਲੀ ਵੱਲ ਨੂੰ ਜਾਣਗੀਆਂ, ਤਾਂ ਅਗਰ ਨਹੀਂ ਉਹਨਾਂ ਦਾ ਕੋਈ ਸੁਣਵਾਈ ਹੋਈ ਤਾਂ ਤੁਹਾਡੇ ਵੱਲੋਂ ਇੱਥੇ ਘਿਰਾਵ ਕੀਤਾ ਜਾਏਗਾ ਘਰ ਦਾ ਜਿਹੜਾ ਤਾਲੇ ਤੱਕ, ਜਿੱਦਾਂ ਤੁਸੀਂ ਕਿਹਾ ਕਿ ਉਹ ਮਤਲਬ ਐਕਸ਼ਨ ਲਿੱਤਾ ਜਾਏਗਾ ਕੋਈ ਵੱਡਾ?
ਵੇਖੋ ਜੀ, ਜੇ ਸਾਡੇ ਜਿਹੜੇ ਕਿਸਾਨ ਆ ਉਹ ਲੀਡਰਾਂ ਨੂੰ ਛੱਡ ਦਈਏ ਤੇ ਕਿਸਾਨਾਂ ਵੱਲ ਆ ਜਾਈਏ। ਜਿਹੜੇ ਕਿਸਾਨ ਨੇ ਉਹ MSP guarantee ਕਾਨੂੰਨ ਲੈਣ ਵਾਸਤੇ ਗਏ ਨੇ, ਕਰਜ਼ੇ ਤੋਂ ਮੁਕਤ ਹੋਣ ਵਾਸਤੇ ਗਏ ਨੇ। ਜੇ ਉਹਨਾਂ ਨੂੰ ਸਰਕਾਰ ਜਿਹੜੀ ਆ ਉਹਨਾਂ ਤੇ ਜਿਸ ਤਰ੍ਹਾਂ ਦੋ ਕਿਸਾਨ ਸਾਡੇ ਸ਼ਹੀਦ ਕਰ ਦਿੱਤੇ ਨੇ, ਅੱਥਰੂ ਗੈਸ ਸੁੱਟ ਰਹੀ ਆ, ਜੇ ਉਹ ਤੁਰਨਗੇ ਦਿੱਲੀ ਵੱਲ ਨੂੰ ਤੇ ਉਹਨਾਂ ਦੇ ਉੱਤੇ ਕੋਈ ਤਸ਼ੱਦਦ ਕਰਨਗੇ ਤੇ ਅਸੀਂ ਫਿਰ ਕੋਈ ਆਪਣਾ ਜਿਹੜਾ ਰੁਖ ਆ ਕੱਲ ਦੀ ਮੀਟਿੰਗ ਦੇ ਵਿੱਚ ਬਦਲ ਸਕਦੇ ਹਾਂ।
ਤਾਂ ਜੀ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੇ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਇੱਕ ਤਰਫਾ ਕਿਸਾਨਾਂ ਨੇ ਇੱਥੇ ਘਿਰਾਵ ਕੀਤਾ ਤੇ ਦੂਜੇ ਤਰਫਾ ਫੋਰਸ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਸਾਡੇ ਨਾਲ SHO ਸਾਹਿਬ ਵੀ ਮੌਜੂਦ ਹੈਗੇ ਨੇ। ਤਾਂ SHO ਸਾਹਿਬ, ਕਿਵੇਂ ਵੇਖਦੇ ਹੋ ਜਿੱਦਾਂ ਕਿਸਾਨਾਂ ਨੇ ਘਿਰਾਵ ਕੀਤਾ ਘਰਾਂ ਦਾ, ਸਿਕਿਉਰਿਟੀ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਪੂਰੇ ਪ੍ਰਬੰਧ ਕੀਤੇ ਗਏ ਨੇ?
ਪੂਰੇ ਪ੍ਰਬੰਧ ਨੇ, ਹਾਂਜੀ।
ਤਾਂ ਅਗਰ ਕੋਈ ਵੀ ਮਤਲਬ ਕਿਸਾਨ ਉਹਨਾਂ ਦੇ ਘਰਾਂ ਤੱਕ ਜਾਣ ਦੀ ਕੋਸ਼ਿਸ਼ ਕਰਦਾ, ਲੀਡਰਾਂ ਤੱਕ, ਕਿ ਉਹਨਾਂ ਨੂੰ ਜਾਣ ਦਿੱਤਾ ਜਾਏਗਾ ਜਾਂ ਗੱਲਬਾਤ ਕੀਤੀ ਜਾਏਗੀ?
ਨਹੀਂ ਨਹੀਂ, ਕੁਛ ਨਹੀਂ, ਵੈਸੇ ਜਿਹੜੇ ਤਰੀਕੇ ਨਾਲ ਕਰਦੇ ਪਏ ਠੀਕ ਆ, ਆਪਣੇ ਚੁੱਪ ਕਰਕੇ ਬੈਠੇ ਨੇ ਤੇ ਕੋਠੀ ਦਾ ਘਰਾਓ ਕਹਿੰਦੇ ਜੇ ਸਾਨੂੰ ਉੱਤੋਂ ਆਏਗੀ ਕੋਈ ਫਿਰ ਕਰਾਂਗੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਸਿਕਿਉਰਿਟੀ ਵੱਲੋਂ ਵੀ ਜੋ ਆ ਉਹਨਾਂ ਵੱਲੋਂ SHO ਸਾਹਿਬ ਵੱਲੋਂ ਕਿਹਾ ਗਿਆ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ। ਦੂਜੇ ਤਰਫੋਂ ਤੁਸੀਂ ਵੇਖ ਸਕਦੇ ਹੋ ਕਿ ਲੀਡਰਾਂ ਦੇ ਘਰ ਦੇ ਵੱਲ ਨੂੰ ਮੂੰਹ ਕਰਕੇ ਜਿਹੜੇ ਸਪੀਕਰ ਵੀ ਇੱਥੇ ਲਗਾਏ ਗਏ ਨੇ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਆ ਇੱਥੇ ਘਿਰਾਵ ਕੀਤਾ ਗਿਆ। ਤਾਂ ਇੱਕ ਮੰਗ ਇਹਨਾਂ ਲੀਡਰਾਂ ਦੇ ਉੱਤੇ ਕੀਤੀ ਗਈ ਹੈ ਕਿ ਜੋ ਸੁਣਵਾਈ ਆ, ਜੇਕਰ ਸੁਣਵਾਈ ਦੀ ਗੱਲ ਕਰ ਲਈਏ ਤਾਂ ਜੇਕਰ ਇਹ BJP ਸਰਕਾਰ ਦੇ ਵਿੱਚ ਮੋਦੀ ਸਾਹਿਬ ਤੱਕ ਗੱਲ ਪਹੁੰਚਾਉਣਗੇ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਦੇ ਘਰਾਂ ਤੱਕ ਵੀ ਇਹ ਪਹੁੰਚਣਗੇ। ਹਾਲੇ ਤੱਕ ਘਿਰਾਵ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਹਨਾਂ ਦੇ ਘਰਾਂ ਤੱਕ ਵੀ ਜੋ ਕਿਸਾਨ ਇਹ ਪਹੁੰਚਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।